ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mundi Family Vlogs ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਜਿਹੜਾ ਹੋ ਗਿਆ 3 ਵੱਜ ਗਏ ਤੇ ਸਵੇਰ ਦੀ ਸੋਚਦੀ ਹਾਂ ਹੁਣ ਵੀਡੀਓ ਬਣਾਉਣੀ ਆ, ਹੁਣ ਵੀਡੀਓ ਬਣਾਉਣੀ ਆ, ਇੱਦਾਂ ਹੀ ਟਾਈਮ ਲੰਘਾਤਾ। ਪੂਰੇ 3 ਵੱਜ ਚੁੱਕੇ ਨੇ ਜਦੋਂ ਹੁਣ ਮੈਂ ਕੈਮਰਾ ਔਨ ਕੀਤਾ। ਜੁਝਾਰ ਦਾ ਆਉਣ ਦਾ ਟਾਈਮ ਹੋ ਗਿਆ। ਅੱਜ ਦਿਨ ਹੋ ਗਿਆ ਮੰਡੇ ਦਾ ਤੇ ਕੱਲ ਸੰਡੇ ਸੀ, ਕੋਈ ਵੀ ਵੀਡੀਓ ਨਹੀਂ ਬਣਾਈ। ਉਹਦੀ ਵਜ੍ਹਾ ਕੀ ਸੀ ਤੁਹਾਨੂੰ ਬੈਠ ਕੇ ਦੱਸਦੇ ਆ ਫਿਰ। ਕੱਲ ਕੋਈ ਵੀ ਵੀਡੀਓ ਨਹੀਂ ਬਣੀਗੀ ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਆ ਜੀ। ਵੀਡੀਓ ਵਧੀਆ ਲੱਗਦੀ ਹੁੰਦੀ ਆ ਪਲੀਜ਼ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ ਤੁਹਾਨੂੰ। ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਉਂਦੇ ਨੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਤੇ ਧੁੱਪ ਲੱਗੀ ਆ, ਵਧੀਆ ਮੌਸਮ ਆ, ਇਹ ਵੀ ਬਾਹਰ ਬੈਠੇ ਧੁੱਪ ਸੇਕਦੇ ਆ ਨਹਾ ਧੋ ਕੇ। ਤੇ ਕਈ ਦਿਨਾਂ ਬਾਅਦ ਮੇਰਾ ਇੰਨਾ ਸੋਹਣਾ ਮੂੰਹ ਦੇਖਣ ਨੂੰ ਮਿਲਿਆ ਤੁਹਾਨੂੰ, ਹਨਾ। ਮੈਨੂੰ ਆਪ ਨੂੰ ਵਧੀਆ ਲੱਗਦਾ ਅੱਜ ਕੈਮਰੇ 'ਚ ਮੂੰਹ। ਕਈ ਦਿਨ ਹੋ ਗਏ ਉੱਦਾਂ ਵੀਡੀਓ ਬਣਾ ਲੈਂਦੀ ਆ, ਲਿਪਸਟਿਕ ਤੱਕ ਵੀ ਨਹੀਂ ਲਾਉਂਦੀ, ਉੱਦਾਂ ਹੀ ਵੀਡੀਓ ਬਣਾ ਦਈਦੀ ਆ। ਤੇ ਕੱਲ ਬਣਾਈ ਹੋਈ ਨੀ ਗੀ, ਕੋਈ ਵੀ ਵੀਡੀਓ ਨਹੀਂ ਬਣਾਈ ਗੀ। ਧੁੱਪ ਲੱਗੀ ਹੋਈ ਆ ਥੋੜੀ ਥੋੜੀ, ਵਧੀਆ ਇੱਧਰ ਧੁੱਪ ਸੇਕੀ ਜਾ ਰਹੀ ਆ। ਹੁੰਦਾ ਸੇਕ
ਉਹਨਾਂ ਨਹੀਂ, ਮੱਠੀ ਹੋ
ਮੱਠੀ ਆ, ਖੱਟੀ ਤਾਂ ਨਹੀਂ। ਮੈਂ ਕੱਟਣੀ ਆ ਸਬਜ਼ੀ। ਚੱਕੋ ਫੋਨ ਆਪਣਾ।
ਕੱਲ ਤਾਂ ਹਵਾ ਨੇ ਕਮਲੇ ਕਰਤੇ।
ਕੱਲ ਕੀ ਸੀਗਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਨੂੰ ਦਿਖਦਾ ਨਹੀਂਗਾ, ਮੈਨੂੰ ਦਿਖਦਾ ਨਹੀਂ, ਮੈਂ ਐ ਕਰ ਲੈਂਦੀ ਆ।
ਧੁੱਪ ਵੱਧ।
ਮੈਨੂੰ ਉਹ ਨਹੀਂ ਦਿਖਦਾ ਨਹੀਂ ਹੁੰਦਾ ਸੂਰਜ 'ਚ, ਥੋੜਾ ਜਿਹਾ ਵੀ ਸੂਰਜ ਹੋਵੇ ਮੈਨੂੰ ਦਿਖਦਾ ਨਹੀਂ ਹੁੰਦਾ।
ਕੱਲ ਤਾਂ ਹਵਾ ਨੇ ਬਾਦਲ ਕਰਤੇ।
ਕੱਲ ਵਾਲੀ ਹਵਾ ਜੀ ਚੱਲਦੀ ਸੀ, ਬਸ ਉਹਦੇ ਕਰਕੇ ਹੋ ਗਿਆ। ਤਬੀਅਤ ਵੀ ਕੁਛ ਐਦਾਂ ਮੈਨੂੰ ਲੱਗਦਾ ਸੀ ਥੋੜਾ ਜਿਹਾ ਵੀ ਫੀਲ ਜਿਹਾ ਨਹੀਂ ਸੀ ਹੁੰਦਾ, ਵਧੀਆ ਵਧੀਆ ਫੀਲ ਨਹੀਂ ਸੀ ਹੁੰਦਾ। ਤੇ ਫੇਰ ਆਪਾਂ ਵੀਡੀਓ ਨਹੀਂ ਬਣਾਈ, ਆਹ ਵਜ੍ਹਾ ਸੀਗੀ ਵੀ ਨਾ ਵੀਡੀਓ ਬਣਦਾ। ਤੇ ਬਾਕੀ ਬੱਚੇ ਵੀ ਰਜਾਈਆਂ ਰਜੋਈਆਂ 'ਚ ਵੜ ਕੇ ਬੈਠੇ ਰਹੇ। ਬਾਹਰ ਇੰਨੀ ਜ਼ਿਆਦਾ ਠੰਡੀ ਹਵਾ ਸੀ, ਉਹ ਕੀ ਕਿਹੜੀ ਹਵਾ ਸੀਗੀ, ਪਹਾੜੀ ਜਿਹੀ ਹਵਾ ਸੀ, ਠੰਡੀ ਠੰਡੀ ਜੀ। ਇੱਥੇ ਨਹੀਂ ਵੀਡੀਓ ਵਧੀਆ ਬਣਦੀ ਗੀ। ਤੇ ਇਹਨਾਂ ਨੇ ਤਾਂ ਚਲੇ ਜਾਣਾ ਜਹਾਜ਼ ਨੂੰ ਲੈਣ, ਬਸ ਥੋੜਾ ਹੀ ਟਾਈਮ ਨੇ ਇੱਥੇ ਜਾਣਾ।
ਬਸ।
ਕਿੰਨੇ ਮਿੰਟ ਹੋ ਗਏ?
3-4।
ਤੇ ਮੈਂ ਵੀ ਦੇਖਦੀ ਹਾਂ ਕਿਚਨ 'ਚ ਚੱਲਦੀ ਹਾਂ ਤੇ ਮੈਂ ਲੈ ਕੇ ਚੱਲਦਾ ਗੋਭੀ ਚੱਕ ਕੇ ਤੇ ਸਬਜ਼ੀ ਬਣਾਉਣੀ ਆਪਾਂ ਅੱਜ ਗੋਭੀ ਦੀ। ਝਾਰ ਲਈ ਪਾਣੀ ਗਰਮ ਰੱਖਿਆ ਹੋਇਆ, ਝਾਰ ਨੇ ਆ ਕੇ ਨਹਾਉਣਾ ਆ, ਕਿਉਂਕਿ ਕੱਲ ਵੀ ਝਾਰ ਨਹਾਤਾ ਨਹੀਂ ਸੀਗਾ, ਬਈ ਡਰ ਲੱਗਦਾ ਹਨਾ ਉਹਨੂੰ ਹੋ ਜਾਂਦਾ ਜਾਂ ਫਿਰ ਜ਼ੁਕਾਮ ਜ਼ੁਕੂਮ ਬੁਖਾਰ ਜਿਹਾ ਹੋ ਜਾਂਦਾ, ਫਿਰ ਨਵਾਇਆ ਹੀ ਨਹੀਂ ਸੀਗਾ। ਤੁਹਾਨੂੰ ਪਤਾ ਵੈਸੇ ਵੀ ਉਹ ਹਨਾ ਸ਼ਾਮ ਨੂੰ ਹੀ ਨਹਾਉਂਦਾ ਹੁੰਦਾ, ਤੇ ਫਿਰ ਉਹਦਾ ਕਰਕੇ। ਤੇ ਪਹਿਲਾਂ ਆਪਾਂ ਦੇਖ ਲਈਏ ਬਈ ਚਾਹ ਤਾਂ ਮੇਰੇ ਆਪਦੇ ਜੋਗੀ ਬਣਨੀ ਆ, ਬੱਚਿਆਂ ਲਈ ਦੁੱਧ ਬਣਾ ਦਈਏ, ਇਹ ਵੀ ਇਹਨਾਂ ਲਈ ਵੀ ਦੁੱਧ ਹੀ ਬਣਦਾ।
ਅੱਜ ਮੈਂ ਕੰਮ ਨੂੰ ਲੱਗੀ, ਕੰਮ ਨੂੰ ਲੱਗੀ, ਹੁਣ ਨਹਾ ਧੋ ਕੇ ਫ੍ਰੀ ਹੋਈ ਤੇ ਹੁਣ ਨਾਲ ਦੀ ਨਾਲ ਕੈਮਰਾ ਔਨ ਕਰ ਲਿਆ। ਤੇ ਕੱਲ ਕੁਝ ਵੀ ਵਧੀਆ ਨਹੀਂ ਸੀ ਲੱਗਦਾ, ਮੌਸਮ ਵੀ ਨਹੀਂ ਸੀ ਵਧੀਆ ਤੇ ਬਸ ਉਦਾਂ ਹੀ ਵਧੀਆ ਵੀ ਨਹੀਂ ਸੀ ਲੱਗਦਾ। ਤੇ ਹੁਣ ਆਪਾਂ ਕਰ ਲੈਂਦੇ ਆ ਕੰਮ ਤੇ ਨਾਲ ਹੀ ਲਾ ਲੈਂਦੇ ਆ ਫੋਨ ਨੂੰ ਟਰਾਈਪੋਡ ਤੇ। ਮੱਖੀਆਂ ਪਤਾ ਨਹੀਂ ਅੰਦਰ ਕਿੱਥੋਂ ਆ ਜਾਂਦੀਆਂ ਨੇ। ਲਾ ਮੇਰੇ ਮੂੰਹ ਤੇ ਤਾਂ ਐ ਆਉਣਗੇ ਵੀ ਜਿਵੇਂ ਇੱਥੇ ਪਤਾ ਨਹੀਂ ਕੀ ਮਖਿਆਲ ਲੱਗਿਆ ਹੋਇਆ। ਤੇ ਇਹੋ ਜਿਹੇ ਗੰਦੇ ਜਿਹੇ ਮੌਸਮ ਦੇ ਵਿੱਚ ਸਕਿਨ ਦਾ ਇੰਨਾ ਜ਼ਿਆਦਾ ਧਿਆਨ ਰੱਖਣਾ ਪੈਂਦਾ, ਬਾਹਲਾ ਜ਼ਿਆਦਾ। ਤੁਸੀਂ ਆਪਣੀ ਸਕਿਨ ਦਾ ਧਿਆਨ ਕਿੱਦਾਂ ਰੱਖਦੇ ਹੋ, ਮੈਨੂੰ ਕਮੈਂਟ ਕਰਕੇ ਦੱਸਿਓ। ਮੰਨੂ ਗਰੇਵਾਲ ਦੀਦੀ, ਤੁਸੀਂ ਵੀਡੀਓ ਦੇਖਦੇ ਆ ਤਾਂ ਪਲੀਜ਼ ਕਮੈਂਟਸ ਕਰ ਦਿਓ ਤੁਸੀਂ ਕਿੱਥੇ ਹੋ, ਮੈਨੂੰ ਵੀ ਟੈਨਸ਼ਨ ਹੋ ਜਾਂਦੀ ਆ। ਠੀਕ ਹੋ ਘਰੇ ਸਾਰੇ ਠੀਕ ਠਾਕ ਆ? ਵਾਹਿਗੁਰੂ ਕਰੇ ਸਾਰੇ ਠੀਕ ਠਾਕ ਹੀ ਹੋਣਾ ਨਾ। ਪਲੀਜ਼ ਟੈਨਸ਼ਨ ਹੋਈ ਪਈ ਆ, ਇੱਕ ਛੋਟਾ ਜਿਹਾ ਮੈਸੇਜ ਹੀ ਕਰ ਦਿਓ ਜੇ ਤੁਸੀਂ ਵੀਡੀਓ ਦੇਖਦੇ ਹੋ। ਠੀਕ ਹੈ ਜੀ, ਵਾਹਿਗੁਰੂ ਕਰੇ ਠੀਕ ਠਾਕ ਹੀ ਹੋਣ। ਮੈਂ ਸਾਰੇ ਭਾਂਡੇ ਧੋ ਕੇ ਬਾਹਰ ਨਿਕਲੀ ਸੀ, ਹੁਣ ਸਿੰਕ 'ਚ ਫੇਰ ਭਾਂਡੇ ਪਏ ਆ। ਹਾਂ, ਮੈਂ ਵੀ ਭੁੱਲ ਗਈ ਦਵਾਈ ਖਾਣੀ।
ਸਿੰਕ 'ਚ ਮੈਂ ਤਾਂ ਕੋਈ ਭਾਂਡਾ ਨਹੀਂ ਰੱਖਿਆ। ਤਾਂ ਇੱਕ ਨਹੀਂ ਆ ਜਾਂ ਘਰੇ ਨਾ ਜਾਂ ਕੰਮ ਨਾ ਤੂੰ ਤੇ ਕਰ।
ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਭਾਂਡੇ ਜਿਹੜੇ ਆ ਚੱਕ ਦਿੰਨੇ ਆ। ਕਾਫੀ ਜ਼ਿਆਦਾ ਪਏ ਸੀਗੇ, ਤੁਹਾਨੂੰ ਪਤਾ ਵੀ ਹਨਾ, ਚਾਹ ਚੂ ਵਾਲੇ ਭਾਂਡੇ ਕਾਫੀ ਹੋ ਜਾਂਦੇ ਆ ਸਵੇਰ ਦੇ ਹਨਾ। ਤੇ ਇੱਥੇ ਨਾਲ ਦੀ ਨਾਲ ਹੁਣ ਮੈਂ ਭਾਂਡੇ ਚਿਣ ਕੇ ਉਸ ਤੋਂ ਬਾਅਦ ਦੁੱਧ ਕੱਢ ਲਿਆ ਤੇ ਦੁੱਧ ਰੱਖ ਦਿੰਨੇ ਆ ਆਪਾਂ ਬਣਨਾ ਬੱਚਿਆਂ ਦੇ ਲਈ। ਦੁੱਧ ਦੇ ਉੱਪਰ ਥੋੜ੍ਹੀ ਜਿਹੀ ਮਲਾਈ ਸੀਗੀ, ਮੈਂ ਉਹ ਵੀ ਲਾਤੀ। ਤੇ ਭਾਂਡੇ ਆਪਾਂ ਚੱਕਣੇ ਆ। ਇਹ ਸਵੇਰ ਵਾਲੇ ਭਾਂਡੇ ਜਿਹੜੇ ਹਨਾ, ਤੁਹਾਨੂੰ ਪਤਾ ਵੀ ਹੁਣ ਥੋੜ੍ਹਾ ਜਿਹਾ ਵੀ ਦਿਨ ਛੋਟੇ ਹੁੰਦੇ ਆ, ਉਹਦੇ ਕਰਕੇ ਪਤਾ ਨਹੀਂ ਲੱਗਦਾ ਹੈਗਾ ਟਾਈਮ ਕਦੋਂ ਲੰਘ ਜਾਂਦਾ, ਕਿੱਥੇ ਲੰਘ ਜਾਂਦਾ, ਬਸ ਸਾਰੀ ਦਿਹਾੜੀ ਕਿੱਥੇ ਖਪਤ ਹੋ ਜਾਂਦੀ ਹੈ ਇਹ ਨਹੀਂ ਪਤਾ ਲੱਗਦਾ। ਤੇ ਭਾਂਡੇ ਗਿੱਲੇ ਵੀ ਹੁੰਦੇ ਆ ਤੇ ਗਿੱਲੇ ਭਾਂਡੇ ਮੈਂ ਤੁਹਾਨੂੰ ਪਤਾ ਮੈਂ ਚਿਣਦੀ ਨਹੀਂ ਹੈਗੀ। ਤੇ ਹੁਣ ਸੁੱਕ ਗਏ, ਥੋੜ੍ਹੇ ਥੋੜ੍ਹੇ ਸੁੱਕੇ, ਜ਼ਿਆਦਾ ਵੀ ਨਹੀਂ ਸੀ ਸੁੱਕੇ, ਜਾਣੀ ਕਿ ਪਾਣੀ ਨਿਚੜ ਗਿਆ ਵਿੱਚੋਂ। ਤੇ ਹੁਣ ਆਪਾਂ ਇਹਨਾਂ ਨੂੰ ਥਾਈਂ ਥਾਈਂ ਰੱਖ ਦਿੰਦੇ ਆ। ਤੇ ਅੱਜ ਮੈਂ ਦਵਾਈ ਲੈਣੀ ਵੀ ਭੁੱਲ ਗਈ ਸੀਗੀ ਤੇ ਵਿੱਚ ਦੀ ਦਵਾਈ ਵੀ ਲਈ ਆਪਦੀ। ਤੇ ਦਵਾਈ ਬਿਨਾਂ ਤੁਹਾਨੂੰ ਪਤਾ ਜੇ ਨਾ ਦਵਾਈ ਲਓ ਫਿਰ ਗੱਡੀ ਨਹੀਂ ਚੱਲਦੀ ਹੈਗੀ ਦਵਾਈ ਤੋਂ ਬਿਨਾਂ ਹਨਾ, ਤੇ ਲੈਣੀ ਪੈਂਦੀ ਆ ਦਵਾਈ। ਹੁਣ ਪਤਾ ਨਹੀਂ ਕਦੋਂ ਛੁੱਟੂਗੀ।
2 ਵਜੇ ਦਾ ਪਾਠ।
ਤੇ ਜੇਆਰ ਵੀ ਸਕੂਲ ਤੋਂ ਆ ਗਿਆ।
ਨਹੀਂ ਲੈ ਕੇ ਜਾਣਾ।
ਕਿਉਂ? ਕੱਲ ਪਾਠ ਆ?
ਹਾਂ, ਤੈਨੂੰ ਕੀ ਪਤਾ?
ਚਲ ਮੈਨੂੰ ਪਹਿਲਾਂ ਹੀ ਪਤਾ ਹੁੰਦਾ, ਤੈਨੂੰ ਪਤਾ ਮੈਂ ਮੰਮੀ ਆ।
ਕੱਲੀ ਵਾਟਰ ਬੋਟਲ ਲੈ ਕੇ ਜਾਣੀ ਆ।
ਵਾਟਰ ਬੋਟਲ ਲੈ ਜਾਣੀ ਆ, ਲੰਗਰ ਵੀ ਉੱਥੇ ਚੱਲੂਗਾ।
ਹਾਂ।
ਸਾਡੇ ਲਈ ਵੀ ਡੋਲੂ ਵੀ ਲੈ ਜਾਈ, ਡੋਲੂ ਡੋਲੂ।
ਉਹ ਨਹੀਂ ਓਏ,
ਤੇਰੀ ਤਾਂ ਬੋਤਲ ਏਡੀ ਬੜੀ ਆ, ਸਾਡੇ ਲਈ ਮਟਰ ਪਨੀਰ ਪਵਾ ਲੈ।
ਮੈਂ ਮਰਟ ਕੇ ਧੋ ਦੀ।
ਕਹਿੰਦੇ ਮੈਂ
ਵਾਟਰ ਬੋਟਲ ਨਹੀਂ ਲੈ ਜੀ, ਵਾਟਰ ਬੋਟਲ ਕਾਹ ਚ ਲੈ ਕੇ ਜਾਊ ਬੰਦਾ ਵਾਟਰ ਬੋਟਲ? ਚੱਲ ਆ ਜਾ, ਵਾਟਰ ਤਾਂ ਪੀ।
ਹੱਥ 'ਚ ਫੜ ਦੇ, ਹੱਥ 'ਚ ਆਪਣੇ ਕੀ।
ਬੁੱਲ ਦੇ ਕਿਵੇਂ ਸੁੱਕੇ ਨੇ, ਇਹਨਾਂ ਤੇ ਵੈਸਲੀਨ ਲਾ ਲਿਆ ਕਰ ਭੋਰਾ। ਸਤਿ ਸ਼੍ਰੀ ਅਕਾਲ ਕੱਲ ਪਰਸੋਂ ਹੋਇਆ ਸੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੱਲ ਕੱਲ ਦਾ ਫੜ।
ਚੱਲ ਆ ਪਾਣੀ ਪੀ, ਦੁੱਧ ਨਾਲ ਪੰਜੀਰੀ ਖਾਓ। ਕਿੱਥੇ ਸਬਜ਼ੀ ਆ, ਹਾਲੇ ਕੱਟਣੀ ਆ। ਤੇ ਫੜੋ ਅੱਜ ਪਾਣੀ ਪਾਣੀ ਪੀ। ਹੋਰ ਵੀ ਚਾਹੀਦਾ ਨਹੀਂ? ਤੁਸੀਂ ਦੱਸੋ, ਮਟਰ ਪਨੀਰ ਚਾਹੀਦਾ ਨਾ?
ਨਹੀਂ ਨਹੀਂ ਨਹੀਂ, ਕੱਲ ਵਧੀਆ,
ਚਾਹੀਦਾ, ਅਸੀਂ ਆਪ ਆ ਜਾਂਗੇ।
ਕੱਲ ਵਧੀਆ ਦੀ ਬਾਤ ਆ ਗਈ।
ਚੱਕੋ ਪਾਣੀ ਪੀਓ।
ਫੀਸ ਬੁਲਾਓ ਤੇ ਬਹਾਨੇ ਦੀ ਆ ਜਾਓਗੇ। ਕੱਲ ਰੁਪਈਆ ਲੈ ਕੇ ਜਾਵਾਂਗੇ।
ਰੁਪਈਆ 10 ਰੁਪਏ ਲੈ ਜੀ, ਰੁਪਈਆ ਲੈ ਕੇ ਜਾਵਾਂਗਾ ਤਾਂ ਕੱਲ ਰੁਪਈਆ ਲੈ ਕੇ ਜਾਵਾਂਗੇ।
ਐ ਮੈਨੂੰ ਦਈ।
ਆਹ ਦੇ ਦੂੰਗੀ। ਚਲੋ ਪਹਿਲਾਂ ਚੇਂਜ ਕਰੋ, ਮੈਂ ਤਾਂ ਬਹੁਤ ਲੇਟ ਆ, ਸਬਜ਼ੀ ਸੁਬਜ਼ੀ ਕੱਟਣੀ ਆ, ਬਣਾਉਣੀ ਆ। ਦੁੱਧ ਬਣਾਤਾ, ਦੁੱਧ ਨਾ ਖਾਓ ਪੰਜੀਰੀ, ਠੀਕ ਆ?
ਰੋਟੀ ਦੇ ਦੇ,
ਤੈਂ ਰੋਟੀ ਖਾਣੀ ਆ? ਅਸੀਂ ਤਾਂ ਪੰਜੀਰੀ ਖਾਵਾਂਗੇ।
ਰੋਟੀ ਦੇ ਨਾ।
ਕਿੰਨੇ ਦਿਨ ਹੋ ਗਏ ਆਪਾਂ ਪੰਜੀਰੀ ਬਣਾਈ ਨੂੰ? ਕਿੱਦਣ ਬਣਾਈ ਸੀਗੀ?
ਉਹ ਗੋਲੀ ਲੈਣੀ ਆ।
ਥੋੜੀ ਜਿਹੀ ਖਾਧੀ ਗਈ ਆ ਹਾਲੇ। ਮੈਂ ਤਾਂ ਖਾਧੀ ਨਹੀਂ, ਕੱਲ ਵੀ ਨਹੀਂ ਖਾਧੀ ਮੈਂ, ਹਨਾ, ਪਰਸੋਂ ਵੀ ਨਹੀਂ ਸੀ ਖਾਧੀ।
ਇਹ ਜਦੋਂ ਮੁੱਕ ਗਈ ਨਾ, ਉਦੋਂ ਆਪਾਂ ਕੀ ਬਣਾਵਾਂਗੇ?
ਫਿਰ ਪਿੰਨੀ ਆ, ਪਹਿਲਾਂ ਇਹਨੂੰ ਮਕਾਓ। ਦੇਖ ਲਓ ਜੀ, ਜਹਾਰ ਕਹਿੰਦਾ ਮੈਂ ਨਹੀਂ ਪੰਜੀਰੀ ਖਾਂਦਾ, ਮੈਂ ਤਾਂ ਰੋਟੀ ਉਹ ਖਾਊਂਗਾ। ਇੱਕ ਆ ਸਲੈਬ ਤੇ ਜਦੋਂ ਆਪਾਂ ਚਾਹ ਦੁੱਧ ਰੱਖ ਦਿੰਨੇ ਆ, ਉਹ ਠੰਡਾ ਹੋ ਜਾਂਦਾ ਆ।
ਅੱਜ ਕੱਲ੍ਹ ਪੰਜੀਰੀ ਹੁੰਦੀ ਆ ਕਾਹਨੂੰ, ਹੋਰ ਕੀ ਆ।
ਹੁਣ ਉਹ ਕਹਿੰਦਾ ਮੈਂ ਤਾਂ ਰੋਟੀ ਖਾਊਂਗਾ। ਤੁਹਾਨੂੰ ਪਤਾ ਪੰਜੀਰੀ
ਮੈਂ ਤਾਂ ਖਾ ਲਈ ਤੀ ਪਹਿਲਾਂ।
ਤੁਸੀਂ ਖਾ ਲਈ?
ਇਹ ਫਿਰ ਜੋੜ ਲਿਆ ਤੂੰ?
ਹਾਂ, ਇਹ ਹੋ ਗਿਆ ਤੇ ਉੱਤੋਂ ਨਿਕਲ ਗਿਆ ਸੀ ਵਿੱਚੋਂ।
ਨਟ ਲਾ ਲਿਆ ਉੱਤੇ।
ਹਾਂਜੀ,
ਪੈਂਟ ਤਾਂ ਵਧੀਆ ਵੀ।
ਇਤਨਾ ਤਾਂ ਕਾਰੀਗਰ ਹੈ ਹਮ। ਪੰਜੀਰੀ ਰਲਾਉਂਦਾ ਅਗਲਾ ਵੀ ਦਿਨ ਛੋਟੇ ਹੁੰਦੇ ਆ, ਵੀ ਚੱਲ ਉਹ ਹੋ ਜੂ, ਕੋਈ ਕੰਮ ਹੋ ਜਾਂਦਾ ਆ, ਪਰ ਨਿਆਣੇ ਕਿੱਥੇ ਮੰਨਦੇ ਨੇ।
ਨਿਆਣੇ ਅੜਵਾਈਆਂ ਕਰਦੇ ਨੇ ਸਾਰੇ। ਅੱਗੇ ਨਿਆਣੇ ਸਕੂਲੋਂ ਆਉਣਾ, ਪੰਜੀਰੀ ਖਾਣੀ, ਪੜਨ ਬਹਿ ਜਾਣਾ।
ਹੁਣ ਨਿਆਣੇ ਸਕੂਲੋਂ ਆਉਂਦੇ ਆ, ਗਾਹ ਪਾਉਂਦੇ ਆ, ਮਾਂ ਨੂੰ ਦੁਬਾਰਾ ਕੰਮ ਤੇ ਲਾਉਂਦੇ ਆ।
ਹੁਣ ਤਾਂ
ਅਸੀਂ ਬਣਾਈਆਂ ਸੀ ਸਵੇਰੇ ਮੱਕੀ ਦੀਆਂ ਰੋਟੀਆਂ।
ਮੱਕੀ ਦੀਆਂ ਰੋਟੀਆਂ ਨੂਣ ਲਾ ਕੇ ਦੇ ਦੇ, ਆਪੇ ਖਾ ਲੂ।
ਆਏ ਓਏ ਰੱਬਾ ਮੇਰਿਆ, ਕੀ ਕਰਾਂ ਫਿਰ ਦੱਸ? ਨਵੀਆਂ ਪਕਾ ਦੇ ਰੋਟੀਆਂ, ਨਵੀਆਂ ਪੁਰਾਣੀਆਂ ਵੀ ਹੁੰਦੀਆਂ ਨੇ। ਲੈ ਸੁਣ ਲਓ ਗੱਲ, ਨਵੀਆਂ ਪਕਾ ਦੇ।
ਤਾਲੀਆਂ ਦੇ।
ਚੰਗਾ ਬਦਲ ਕੱਪੜੇ, ਪੈਣ ਵਾਲੀਆਂ ਜੁੱਤੀਆਂ ਇੱਥੇ ਸਮਾਰ ਕੇ। ਦੋ ਰੋਟੀਆਂ ਦਾ ਆਟਾ ਪਿਆ ਇਹਦੇ ਜੋਗਾ। ਚਲੋ ਮੈਂ ਇਹਨੂੰ ਰੋਟੀ ਪਕਾ ਕੇ ਖਿਲਾ ਦਵਾਂ, ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਹੁਣ ਟਾਈਮ ਲੱਗਿਆ।
ਨਿਆਣੇ ਕਰਦੇ ਨੇ ਆ ਕੇ ਦੁਖੀ।
3:45 ਕਰਾਤੇ ਜੁਝਾਰ ਨੇ।
ਸਕੂਲੋਂ ਆ ਕੇ।
ਸਕੂਲੋਂ ਆ ਕੇ ਦੁਖੀ ਕਰਦੇ, ਮੈਨੂੰ ਠੰਡ ਲੱਗਦੀ ਆ।
ਠੰਡ ਹੁਣ ਹੋ ਗਈ ਹੋਊ। ਕਹਿੰਦੇ ਸੀ ਮੀਂਹ ਪੈਣਾ, ਮੀਂਹ ਪੈਣਾ, ਹਵਾ ਨੇ ਕੱਲ ਕੰਮ ਵਾਲੇ ਕਰਤੇ।
ਮੇਰੇ ਕੱਲ ਤਾਂ ਬਾਹਲੀ ਹਵਾ ਚੱਲਦੀ ਸੀ, ਸਾਰੇ ਕਿਤੇ ਚੱਲਦੀ ਸੀਗੀ ਇਹ ਜਾਂ ਸਾਡੀ ਚੱਲਦੀ ਸੀ?
ਤੁਹਾਡੇ ਹੀ ਚੱਲਦੀ ਸੀ, ਹੋਰ ਕਿਤੇ ਦੇਖ ਲਓ।
ਇੱਕ ਵੀਰਾ ਕਹਿੰਦਾ ਸੀਗਾ ਵੀ ਆਨਲਾਈਨ ਤੁਸੀਂ ਭੇਜ ਸਕਦੇ ਹੋ, ਐਡਰੈਸ ਭੇਜ ਦਿਓ ਵੀਰੇ, ਮੈਂ ਪੰਜੀਰੀ ਰਲਾ ਕੇ ਭੇਜ ਦੂੰਗੀ।
ਆਹੋ, ਐਡਰੈਸ ਭੇਜ ਦੋ। ਜਿਨ ਜਿਨ ਲੋੜ ਆ ਪੰਜੀਰੀ ਦੀ।
ਹਾਂ ਜੀ ਜੀ ਲੋੜ ਆ।
ਠੰਡ ਨੇ ਹੁਣ ਬਸ, ਪਹਿਲਾਂ ਗਰਮੀ ਨੇ ਪਾਗਲ ਕਰਤੇ, ਹੁਣ ਠੰਡ ਕਰਦੀ।
ਸਾਰੀ ਚੀਜ਼ ਰੁੱਤ ਰੁੱਤ ਨਾਲ ਆਉਂਦੀ ਓ ਹੁੰਦੀ ਆ, ਬਸ ਲੋਕ ਹੀ ਆ ਜਿਹੜੇ ਰੱਬ ਨੂੰ ਟੱਬ ਦੱਸਦੇ।
ਰੁੱਤ ਰੁੱਤ ਦਾ ਮੇਵਾ। ਕੀ ਕਹਿੰਦੇ ਹੁੰਦੇ ਨੇ, ਪਤਾ ਨੀ, ਭੁੱਲ ਜਾਈਦਾ।
ਟਾਈਮ ਬਾਹਲਾ ਹੋ ਗਿਆ, ਮੈਂ ਤਾਂ ਚੁਸਕੀਆਂ ਨਾਲ ਚਾਹ ਪੀਣੀ ਸੀ।
ਅੱਜ ਇੱਕ ਨੇ ਤਾਂ ਕਹਿਤਾ ਗੋਭੀ ਖਾਣੀ ਆ, ਦੂਏ ਦਾ ਮੂੰਹ ਵਿੰਗਾ, ਉਹਨੇ ਕਹਿਣਾ ਮੈਂ ਖਾਣੀ ਹੈ।
ਉਹਦੇ ਤਾਂ ਮੈਂ ਨਾ ਉਹ ਤੋਂ ਪੁੱਛਿਆ ਨਾ ਮੈਂ ਕੋਈ ਉਹਦਾ ਉਹ ਦੇਖਿਆ। ਪਰਮ ਜੇ ਯਾਰ ਸਵੇਰੇ ਕਹਿ ਗਿਆ, ਕਹਿੰਦਾ ਮੰਮਾ ਅੱਜ ਗੋਭੀ ਸਬਜ਼ੀ ਬਣਾਇਓ, ਮੈਂ ਗੋਭੀ ਮੰਗਵਾ ਲਈ। ਹੁਣ ਹਾਲੇ
ਅੱਗੇ ਇੱਕ ਜਾਣੇ ਨੇ ਜੋ ਚੀਜ਼ ਬਣਾਤੀ, ਸਭ ਬੱਚਿਆਂ ਨੇ ਖਾ ਲੈਣੀ ਆ। ਹੁਣ ਤਾਂ ਇੱਕ ਕਹਿੰਦਾ ਮੈਨੂੰ ਆਹ ਬਣਾ ਦੇ, ਉਹ ਕਹਿੰਦਾ ਮੈਨੂੰ ਆਹ ਬਣਾ ਦੇ। ਲੈ, ਆਹ ਗੱਲਾਂ ਨੇ।
ਹੁਣ ਪਤਾ ਨਹੀਂ ਕੀ ਬਣਨਾ। ਪਹਿਲਾਂ ਵੀ ਉਹ ਬਣੀ ਹੋਈ ਸੀ ਆਪਣੇ ਦਾਲ ਮਸਰਾਂ ਦੀ, ਰਾਤ ਉਹਨੇ ਆਪਦੇ ਪਿਆਜ਼ ਤੜਕ ਕੇ ਖਾਦੇ।
ਮੈਂ ਕਿਹਾ ਜਿੱਦਣ ਲੈ ਕੇ ਆ, ਮੈਂ ਕਿਹਾ ਉੱਥੇ ਪਤਾ ਲੱਗੂ ਮਹਿੰਗੇ ਹੋ ਗਏ।
ਇਹਨਾਂ ਨੂੰ ਨਿਆਣਿਆਂ ਨੂੰ ਕੀ।
ਕਹਿੰਦੇ ਹੈਗਾ ਡੈਡੀ। ਨਿਆਣੇ ਫਿਰ ਜੇ ਕਹਿੰਦੇ ਮਾਂ ਪਿਓ ਹੈਗੇ ਨੇ, ਐਸ ਕਰੋ।
ਚਾਹ ਠੰਡੀ ਵੀ ਹੋ ਗਈ।
ਐਡੀ ਛੇਤੀ?
ਨਾ ਪਤਾ ਨਹੀਂ ਉੱਤੇ ਕੰਸ ਤੇ ਰੱਖੋ, ਰੱਖਦੀ ਸਾਰ ਚਾਹ ਠੰਡੀ ਹੋ ਜਾਂਦੀ ਆ।
ਕੰਸ ਫਰਿੱਜ ਆ।
ਦੇਖ ਲਓ ਜਾਏ ਲੈ। ਨਹੀਂ ਮੈਂ ਘੰਟਾ ਘੰਟਾ ਚਾਹ ਹੱਥ 'ਚ ਰੱਖਦੀ ਆ, ਮਿੰਟ 'ਚ ਹੀ ਠੰਡੀ ਹੋ ਜਾਂਦੀ ਆ। ਹੁਣ ਠੰਡ ਹੋ ਗਈ ਨਾ।
ਦੁਬਾਰੇ ਦੁਬਾਰੇ ਗਰਮ ਕਰਨੀ ਆ।
ਤਵੇ ਤੇ ਰੱਖ ਕੇ ਜਾਂ ਨੂੰ ਰੋਟੀ ਪਕਾਈ ਸੀ ਮੈਂ, ਤਵੇ ਤੇ ਰੱਖੇ।
ਚਲੋ।
ਹੋਰ ਸੁਣਾਓ ਗੱਲਬਾਤ।
ਗੱਲਬਾਤ ਟਾਈਮ ਭੱਜਿਆ ਜਾਂਦਾ, ਮੈਂ ਕੀ ਸੁਣਾਵਾਂ।
ਕੋਈ ਸੁਣਾਓ।
ਆਏ ਹਾਏ, ਠੰਡ ਖਾਸੀ ਹੋ ਗਈ, ਖਾਸੀ।
ਮੋਢਾ ਜਿਹਾ ਪਤਾ ਨਹੀਂ ਕਾਹਤੇ ਦੁਖੀ ਜਾਂਦਾ। ਫੇਰ ਲੱਗੇ ਤਾਂ ਕੋਈ ਗੋਲੀਆਂ ਲੈ ਕੇ ਆਉਣੀਆਂ ਤੇ।
ਮੈਨੂੰ ਤਾਂ ਮੇਰੀ ਦਰਦ ਹੋਊ।
ਇਹ ਤੇਰੀ ਕਿਵੇਂ ਹੋ ਗਈ?
ਮੈਨੂੰ ਆਹ ਵਧੀਆ ਲੱਗਦੀ।
ਨਾਂ ਲਿਖਿਆ ਹੋਇਆ?
ਨਾਂ ਨਹੀਂ ਲਿਖਿਆ ਹੋਇਆ ਇੱਥੇ ਤਾਂ, ਹੈ ਵੀ ਨਹੀਂ ਕੁਛ ਲਿਖਿਆ ਹੋਇਆ।
ਕਿਉਂ?
ਉਹੀ ਉਹ ਹੱਥ ਲੱਗ ਜਾਂਦੀ ਹੈ ਜਿਹੜੀ ਚੀਜ਼। ਕੱਲ ਹਵਾ ਜੀ ਚੱਲਦੀ ਸੀ, ਨਾ ਤਾਂ ਕੋਈ ਕੰਮ ਕਰਿਆ।
ਕੱਲ ਕਿਉਂ ਕੰਮ ਏਡਾ ਬੜਾ ਤਾਂ ਕਰਿਆ, ਰਜਾਈਆਂ ਬੈਠੇ ਰਹੇ।
ਐਡਾ ਵੱਡਾ ਕੰਮ ਕਰਿਆ ਕੱਲ। ਕੱਲ ਪਤਾ ਨਹੀਂ ਹੈ ਨਹੀਂ ਸੀ ਕੁਛ, ਠੀਕ ਜਿਹਾ ਨਹੀਂ ਸੀ ਲੱਗਦਾ ਵਧੀਆ।
ਇਹਨਾਂ ਨੇ ਪਲੜੇ ਲਾਏ ਰੌਲਾ ਪਾ ਕੇ ਹੋਈ
ਹਾਂ, ਇਹਨਾਂ ਨੇ ਕੱਲ ਇੱਕ ਇਹਨਾਂ ਨੇ ਵੀ ਲਾਇਆ।
ਇੱਕ ਗੱਲ ਮੈਂ ਲਾਇਆ, ਪਤਾ ਨਹੀਂ ਲੱਗਿਆ।
ਮੈਨੂੰ ਕਹਿੰਦੇ ਇੱਥੋਂ ਪਰੇ ਹੋਏ, ਤੇਰੀ ਅੱਖ 'ਚ ਕੁਛ ਪੈ ਜੂ। ਮੈਂ ਉੱਥੋਂ ਪਰੇ ਹੋਈ, ਆ ਕੇ ਆਰਾਮ ਨਾਲ ਅੰਦਰ ਵੜ ਕੇ ਪੈ ਗਈ।
ਮੈਂ ਤਾਂ ਥੈਲਾ ਵੀ ਲਾਤਾ ਇੱਕ, ਇਹ ਬਸ ਕਰੀਏ, ਐਂ ਕਰੀਏ।
ਮੈਂ ਉੱਠੀ। ਲੈ ਵੀ ਜਿਸਕਾ ਕੰਮ ਉਸਕੋ ਸਾਜੇ। ਮੈਂ ਉੱਠੀ ਮੇਰੇ ਖਿਆਲ ਨਾਲ 4 ਵਜੇ, ਹਾਂ ਕੱਲ 4 ਵਜੇ ਉੱਠੀ ਮੈਂ, ਤਾਂ ਪਈ ਰਹੀ ਕਿਉਂਕਿ ਦਾਲ ਸਬਜ਼ੀ ਵੀ ਨਹੀਂ ਸੀ ਬਣਾਉਣੀ, ਕੰਮੇ ਨਹੀਂ ਸੀਗਾ ਕੋਈ ਯਾਰ, ਮੈਂ ਆਪਦਾ ਪਈ ਰਹੀ।
ਕੱਲ ਇਹਨੇ ਸੰਡੇ ਇੰਜੋਏ ਕਰੀ।
ਹਾਂ, ਕੱਲ ਵਧੀਆ ਸੰਡੇ ਇੰਜੋਏ ਕੀਤਾ।
ਖੂਬ ਫੋਨ ਦੇਖੇ ਆ, ਖੂਬ ਸੋਏ।
ਹਾਂ, ਫੋਨ ਵੀ ਦੇਖ, ਫੋਨ ਬੰਦ ਦੇਖ ਕੇ ਮੈਂ ਸੌਂ ਗਈ। ਕੱਲ ਪਹਿਲਾ ਇਦਾਂ ਦਾ ਦਿਨ ਸੀ ਵੀ ਇਹਨਾਂ ਨੇ ਵੀ ਨਹੀਂ ਗਾਲਾਂ ਕੱਢੀਆਂ।
ਗਾਲਾਂ ਹੁਣ ਮੈਂ ਘੱਟੇ ਕੱਢਦਾ।
ਘੱਟ ਕੁੱਟ ਕੋਈ ਨਹੀਂ ਕੱਢਦੇ, ਕੱਢਦੇ ਆ।
ਕਿਹੜੀਆਂ ਕੱਢਦਾ ਚੱਲ ਦੱਸ।
ਆ ਨਿਕਲਿਆ ਚ ਜੀ ਜਿਹਾ।
ਉਹ ਜਦ ਗੋਭੀ ਆਈ ਹੈ ਜੀ ਵੀ ਨਾਲ ਹੀ ਆਊ।
ਜੀ ਜਿਹਾ ਉਹ ਆ, ਇੱਥੇ ਆਪਣੇ ਵੀ ਹੁੰਦਾ ਇਹ ਖੇਤਾਂ 'ਚ। ਇੱਥੋਂ ਹੀ ਲਿਆਂਦੀ ਗੋਭੀ?
ਇਹਦੀ ਨਹੀਂ ਆਂਦੀ, ਰੋਜ਼ ਤਾਂ ਕੋਈ ਮਿਲੇ ਹੀ ਨਹੀਂ।
ਖੇਤਾਂ 'ਚ ਹੀ ਲਿਆਂਦੀ ਆ।
ਹੂੰ।
ਇਹ ਤਾਂ ਤਾਜ਼ੀ ਆ ਫਿਰ। ਤਾਜ਼ੀ ਵੱਢ ਕੇ ਦਿੱਤੀ ਕਿ ਵੱਢ ਕੇ ਰੱਖੀ ਹੋਈ ਸੀ?
ਵੱਢ ਕੇ ਦਿੱਤੀ ਹੈ ਜਦੇ।
ਹਾਏ ਹਾਏ।
ਰਾਹ 'ਚ ਕੋਈ ਮਿਲਿਆ ਹੀ ਨਹੀਂ, ਉਹ ਮਿਲਿਆ ਸੀ ਰੇਹੜੀ ਵਾਲਾ। ਉਹ ਕਹਿੰਦਾ ਘਰੋਂ ਲਿਆ ਜਾ ਕੇ। ਮੈਂ ਹੁਣ ਘਰੋਂ ਕਿਹੜਾ ਜਾਊ?
ਲਾ।
ਮੈਂ ਕਿਹਾ ਫਿਰ ਇਹਦੇ ਹੀ ਲੈ ਲਾਂਗੇ ਚੱਲ। ਕੋਈ ਵੀ ਕੰਮ ਆ, ਖੇਤ 'ਚ ਰਹਿ ਕੇ ਹੀ ਹੁੰਦਾ, ਵਿੱਚ ਬੈਠੇ ਰਹਿੰਦੇ ਨੇ। ਬਹੁਤ ਮਿਹਨਤ ਕਰਨੀ ਪੈਂਦੀ ਹੈ ਤਾਂ ਸਬਜ਼ੀ ਜਾ ਕੇ ਕਿਤੇ ਹੁੰਦੀ।
ਹੋਰ ਕਿਤੇ ਨਾ ਆ ਗਈ। ਆਏ ਹਾਏ, ਗੋਭੀ ਬੜੀ ਸਖਤ ਆ ਇਹ ਤਾਂ, ਟੁੱਟਦੀ ਹੋਈ।
ਸਖਤ ਆ ਭਾਈ, ਰਮੇਸ਼ ਵਾਂਗੂ ਸਖਤ ਆ।
ਆਹ ਜਿਵੇਂ ਉਹ ਚੀੜ ਹਾੜ ਕੀ ਸਿਆਲ ਕੀ ਖੇਤ 'ਚ ਰਹਿੰਦਾ ਉਹ।
ਪੂਰਾ ਖੇਤ 'ਚ ਰਹਿੰਦਾ, ਹੱਥ ਬਣ ਜਾਂਦੇ। ਮੈਂ ਠੀਕ ਸੀਗਾ, ਮੈਂ ਖੱਤੇ 'ਚ ਰਹਿੰਦਾ ਸੀ।
ਹੁਣ ਵੀ ਠੀਕ ਹੋ ਕਾਂਗੇ ਤੇ ਹੁਣ ਬਿਮਾਰੇ ਰਹਿਣਾ ਵੀ ਠੀਕ ਹੋਣਾ ਨਾ, ਠੀਕ ਹੋ ਹੁਣ ਤਾਂ।
ਹੁਣ ਤਾਂ ਠੀਕ ਆ, ਹੁਣ ਨਾ ਸਰੀਰ ਨਹੀਂ ਕੰਮ ਕਰਦਾ।
ਤਾਂ ਕਮਜ਼ੋਰੀ ਜੀ ਪੈ ਗਈ।
ਹੱਡ ਜੇ ਨਿਕਲ ਆਏ, ਹੱਡ ਜੇ। ਮੈਂ ਕਣਕ ਵੀ ਚੱਕਣੀ ਹੈ। ਅੱਜ ਕੱਲ੍ਹ ਕਣਕ ਧੋ ਕੇ ਆ ਪੰਗਾ।
ਉਹ ਸੁੱਕ ਗਈ।
ਕਿੱਥੇ ਸੁੱਕ ਗਈ?
ਬਸ ਆਪਾਂ ਕਿਹੜੇ ਹੁਣੇ ਪਿਹਾਉਣੀ ਆ, ਪਿਹਾਉਣ ਵਾਲੀ ਤਾਂ ਸੁੱਕੀ ਪਈ ਆ ਅੰਦਰ। ਆਏ ਹਾਏ। ਹਾਂਜੀ।
ਕੀ ਹੋ ਗਿਆ?
ਆਉਣੀ ਆ, ਤੂੰ ਉਹ ਕਰ, ਪਾਣੀ ਭਰਨ ਲਾ ਆਪਦਾ। ਪਾਣੀ ਗਰਮ ਪਿਆ, ਭਰਨਾ ਲਾ ਦੇ।
ਨਿਆਣੇ ਦਾ ਹਿਸਾਬ ਨੀ, ਤੂੰ ਮੰਮੀ ਤੇ ਨਿਰਭਰ ਨੀ।
ਹਾਂ, ਮਿੰਟ ਕੁ ਮਾਰ, ਮੰਮੀ ਉਰੇ ਆਈ, ਮੰਮੀ ਉਰੇ ਆਈ।
ਮੰਮੀ ਉਰੇ ਆਈ, ਮੰਮੀ ਉਰੇ। ਵੀ ਆਪ ਵੀ ਕੰਮ ਕਰਨਾ ਸਿੱਖ ਲਓ।
ਯਾਰ ਅੱਜ ਤੇਰੇ ਕਹਿਣ ਤੇ ਗੋਭੀ ਆਈ ਆ, ਨਹੀਂ ਮੈਂ ਮੰਗਾਈ ਨਹੀਂ ਸੀ। ਹੁਣ ਕਿੰਨੇ ਦਿਨ ਹੋ ਗਏ ਮੈਂ ਕੋਈ ਸਬਜ਼ੀ ਤਾਂ ਨਹੀਂ ਮੰਗਾਈ।
ਨਾ।
ਹਾਂ, ਬਸ ਤੇਰੇ ਕਹਿਣ ਤੇ ਆਈ ਆ, ਆਪਦਾ ਹੁਣ ਖਾ ਲਈ।
ਆਪਾਂ ਆਪਾਂ ਕਾਪੀ ਲਾਈ।
ਨਾ ਮੈਂ ਤੇ ਕੀ ਤਾਂ।
ਐਤਕੀ ਤਾਂ ਕੁਛ ਨਹੀਂ ਲਾਇਆ ਗੋਭਾ ਨਾ ਗੋਭੀ।
ਕੱਪੜੇ ਠੱਡ।
ਕੱਪੜੇ ਥੱਲੇ ਹੀ ਨੇ, ਥੱਲੇ ਹੀ ਨੇ। ਮੈਂ ਦੇ ਦਿੰਦੀ ਆ, ਖੜ ਜਾ।
ਠੱਡ ਓਏ।